ਰਾਗ ਗੂਜਰੀ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧ੍ਰਿਗੁ ਇਵੇਹਾ ਜੀਵਣਾ।
ਸਤਿਗੁਰੂ ਤੀਜੇ ਪਾਤਸ਼ਾਹ ਗਰੀਬ ਨਵਾਜ਼ ਸ੍ਰੀ ਗੋਬਿੰਦਵਾਲ ਸਾਹਿਬ ਵਿੱਚ ਬੈਠੇ ਹਨ। ਗੋਬਿੰਦ ਬਾਲ ਗੋਬਿੰਦਪੁਰੀ ਸਮ ਜਲਮ ਤੀਰ ਵਿਪਾਸ ਬਣਾਇਓ। ਬਿਆਸਾ ਦੇ ਕਿਨਾਰੇ ਤੇ ਜੋ ਸਤਿਗੁਰੂ ਜੀ ਨੇ ਗੋਬਿੰਦਵਾਲ, ਗੋਬਿੰਦ ਪਰਮੇਸ਼ਰ ਦੀ ਨਗਰੀ ਗੋਬਿੰਦਪੁਰੀ ਬਕੁੰਠ ਦੀ ਨਿਆਈ ਜੋ ਸੱਚਖੰਡ ਰੂਪ ਸ੍ਰੀ ਮਹਾਰਾਜ ਸਾਹਿਬ ਜੀ ਨੂੰ ਗੋਬਿੰਦਵਾਲ ਸਾਹਿਬ ਵਸਾਉਣਾ ਕੀਤਾ ਹੈ। ਇੱਥੇ ਸਿੱਖ ਸੰਗਤਾਂ ਮਹਾਰਾਜ ਜੀ ਦੇ ਪਾਸ ਬੇਨਤੀਆਂ ਕਰਦੀਆਂ ਹਨ ਕਿ ਮਹਾਰਾਜ ਜੇ ਪਰਮੇਸ਼ਰ ਦੀ ਪ੍ਰੀਤੀ ਨਾ ਹੋਵੇ ਤੇ ਫਿਰ ਜਿਉਣ ਦਾ ਕੋਈ ਲਾਭ ਹੈ ਕਿ ਨਹੀਂ। ਤਾਂ ਸੁਣ ਕੇ ਗੁਰੂ ਸਾਹਿਬ ਉਪਦੇਸ਼ ਦਿੰਦੇ ਹਨ, ਸਿੱਖਾਂ ਦੇ ਤਾਂ ਹੀ ਸਾਂਝਾ ਉਪਦੇਸ਼ ਬਖਸ਼ਦੇ ਹਨ। ਇੱਕ ਅਦਵੈਤ ਰੂਪ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਪਹਿਲੇ ਘਰ ਸੁਰਤਾਰ 'ਚ ਰਾਗ ਗੂਜਰੀ ਜੀ ਤੀਜੇ ਪਾਤਸ਼ਾਹ ਜੀ ਉਚਾਰਨ ਕਰਦੇ ਹਨ।
ਧ੍ਰਿਗੁ ਇਵੇਹਾ ਜੀਵਣਾ।
ਹੇ ਭਾਈ ਅਵੇਹਾ, ਇਹੋ ਜਿਹਾ ਜਿਹੜਾ ਜਿਉਣਾ ਹੈ, 100 ਵਾਰੀ ਫਿਟੇ ਮੂੰਹ ਦੀ ਇੱਕ ਲਾਹਨਤ, 100 ਲਾਹਨਤ ਦਾ ਇੱਕ ਧਿਰਗ ਹੈ, ਉਹ ਤਰਕਾਰ ਹੈ। ਵੇਹਾ ਇਹੋ ਜਿਹਾ ਜੀਵਣਾ ਜਿਸ ਜੀਵਨ 'ਚ ਭਾਵੇਂ ਕਿੱਡਾ ਕੋਈ ਵਿਦਵਾਨ ਹੋਵੇ, ਚਾਹੇ ਕਿੱਡਾ ਕੋਈ ਜਪੀ ਹੋਵੇ, ਕਿੱਡਾ ਕੋਈ ਤਪੀ ਹੋਵੇ, ਕਿੱਡਾ ਕੋਈ ਦੁਨੀਆ ਵਿੱਚ ਰਹਿਬਰ ਆਪਣੇ ਆਪ ਨੂੰ ਮੰਨਦਾ ਹੋਵੇ, ਪਰ ਵਾਹਿਗੁਰੂ ਦੀ ਪ੍ਰੀਤ ਤੋਂ ਸੁੰਝਾ ਹੋਵੇ, ਮਨ ਹੋਵੇ ਨਾਸਤਿਕ ਪਰਮੇਸ਼ਰ ਦੇ ਪਿਆਰ ਤੋਂ, ਜਿਸ ਕਰਕੇ ਹਰੀ ਦੀ ਪ੍ਰੀਤੀ ਨਾ ਪਾਈ ਜਾਵੇ, ਭਾਵੇਂ ਲੱਖਾਂ ਵਰ੍ਹਿਆਂ ਦੀ ਉਮਰ ਦਾ ਹੋਵੇ, ਇਹੋ ਜਿਹਾ ਜੀਵਨਾ ਤਰਕਾਰ ਯੋਗ ਹੈ।
ਜਿਤ ਹਰ ਪ੍ਰੀਤ ਨਾ ਪਾਏ।
ਸੱਪਾਂ ਦੀਆਂ ਉਮਰਾਂ ਹੁੰਦੀਆਂ ਹੀ ਹਨ, ਜ਼ਹਿਰ ਨਾਲ ਸੜਦੇ ਰਹਿੰਦੇ ਹਨਗੇ। ਪ੍ਰੇਤਾਂ ਦੀਆਂ ਉਮਰਾਂ ਹੁੰਦੀਆਂ ਹੀ ਹਨ, ਉਹ ਬੁਰਾਈ ਚਿੱਤਦੇ ਰਹਿੰਦੇ ਹਨ, ਘਰ ਦੇ ਖੋਲੇ ਹੀ ਬਣਾਈ ਜਾਂਦੇ ਹਨ। ਇਉਂ ਜਿਸ ਜੀਵਨ ਵਿੱਚ ਹਰੀ ਦੀ ਪ੍ਰੀਤੀ ਨਹੀਂ ਨਾ ਪ੍ਰਾਪਤ ਹੁੰਦੀ, ਉਹ ਇਹੋ ਜਿਹਾ ਜਿਉਣਾ ਤਰਕਾਰ ਯੋਗ ਹੈ।
ਜਿਤ ਕੰਮ ਹਰ ਵੀਸਰੈ।
ਅਤੇ ਉਹ ਕੰਮ ਕਰਨੇ ਵੀ ਤਰਕਾਰ ਯੋਗ ਹੈ। ਜਿਨ੍ਹਾਂ ਕੰਮਾਂ 'ਚ ਪੈ ਕੇ ਵਾਹਿਗੁਰੂ ਭੁੱਲ ਜਾਂਦਾ ਹੈ, ਉਹ ਕੰਮ ਕਿਸ ਲੇਖੇ ਹਨ ਦਰਗਾਹ ਵਿੱਚ।
ਦੂਜੈ ਲੱਗੈ ਜਾਏ।
ਜਿਹੜਾ ਪੁਰਖ ਦੂਜੇ ਦੇਵੀ ਦੇਵਤਿਆਂ ਦੀ ਉਪਾਸਨਾ ਜਾ ਕੇ ਲੱਗ ਜਾਂਦਾ, ਦੂਜੇ ਦ્વੈਤ ਵਿੱਚ ਦੁਆਇਤ ਦਾ ਜੈ ਕੀਤਾ ਹੋਇਆ ਦੂਜੇ ਪਾਸੇ ਜਾ ਕੇ ਲੱਗ ਜਾਂਦਾ ਹੈ, ਭੈੜਿਆਂ ਕੰਮਾਂ ਵਿੱਚ ਸਤਸੰਗਤ ਨੂੰ ਛੱਡ ਕੇ।
ਐਸਾ ਸਤਿਗੁਰ ਸੇਵੀਐ ਮਨਾ।
ਹੇ ਮੇਰੇ ਮਨਾ, ਐਸੇ ਸ੍ਰੀ Guru_Nanak_Dev ਜੀ ਹਨ, ਇਹੋ ਜਿਹੇ ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਹਨ, ਉਹਨਾਂ ਦਾ ਸੇਵਨ ਕਰੀਏ।
ਜਿਤ ਸੇਵਿਐ ਗੋਬਿੰਦ ਪ੍ਰੀਤ ਊਪਜੈ।
ਜਿਨ੍ਹਾਂ ਸਤਿਗੁਰਾਂ ਦਾ ਸੇਵਨ ਭਜਨ ਕਰਨੇ ਕਰਕੇ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ ਦੀ ਪ੍ਰੀਤੀ ਪੈਦਾ ਹੁੰਦੀ ਹੈ ਹਿਰਦੇ 'ਚ।
ਅਵਰ ਵਿਸਰ ਸਭ ਜਾਏ।
ਹੋਰ ਜਿਹੜੀਆਂ ਪ੍ਰੀਤੀਆਂ ਉਹ ਸਾਰੀਆਂ ਭੁੱਲ ਜਾਣ, ਜਿਨ੍ਹਾਂ ਸਤਿਗੁਰਾਂ ਦੀ ਸੇਵਾ ਕਰਨੇ ਕਰਕੇ ਇਹੋ ਜਿਹੇ ਸਤਿਗੁਰੂ ਨਾਨਕ ਗੁਰੂ ਅੰਗਦ ਸਾਹਿਬ ਮਹਾਰਾਜ ਹਨ।
ਹਰ ਸੇਤੀ ਚਿਤ ਗਹਿ ਰਹੈ।
ਅਤੇ ਹਰੀ ਅਕਾਲ ਪੁਰਖ ਦੇ ਸਾਥ ਚਿੱਤ ਗਹਿ ਗੱਚ ਹੋ ਰਹੇ, ਐਨ ਤਦਾਕਾਰ ਹੋ ਕੇ ਲੱਗਿਆ ਰਹੇ, ਗਏ ਪਕੜਿਆ ਰਹੇ, ਗਏ ਹਰ ਵਕਤ ਮਨ ਹਰੀ ਦੀ ਪ੍ਰੀਤ ਵਿੱਚ ਚਿੱਤ ਪਕੜੀ ਰੱਖੇ, ਲਾਈ ਰੱਖੇ ਉਸ ਪਾਸੇ, ਹਰ ਕਦੇ ਹੋਰ ਪਾਸੇ ਨਾ ਲੱਗੇ। ਗ੍ਰਹਿਣ ਕਰਕੇ ਹਰੀ ਦੇ ਸਾਥ ਚਿੱਤ ਨੂੰ ਗ੍ਰਹਿਣ ਕਰਕੇ ਪਕੜ ਕੇ ਰੱਖੇ ਹਰ ਵਕਤ। ਇਸ ਐਸਾ ਪਕੜੇ ਚਿੱਤ ਦੇ ਤਾਈਂ ਚੰਚਲਤਾਈ 'ਚ ਜਾਣ ਨਾ ਦੇਵੇ ਚਿਤਵਣੀ ਵਿੱਚ।
ਜਰਾ ਕਾ ਭਉ ਨਾ ਹੋਵਈ।
ਫੇਰ ਜਦੋਂ ਇਸ ਤਰ੍ਹਾਂ ਗ੍ਰਹਿਣ ਕਰ ਰੱਖੇਗਾ ਨਾ, ਪਕੜ ਕੇ ਰੱਖੇਗਾ ਚਿੱਤ ਨੂੰ, ਫਿਰ ਬੁਢੇਪੇ ਆਉਣ ਦਾ ਡਰ ਨਹੀਂ ਹੋਵੇਗਾ। ਜਰਾ ਬੁਢੇਪਾ ਜਿਹੜਾ ਜੜਤਾ ਬਿਰਤੀ ਦਾ ਹੋਣਾ ਹੈ, ਇਹ ਵੀ ਨਹੀਂ ਕੋਈ ਡਰ ਹੋਵੇਗਾ।
ਜੀਵਨ ਪਦਵੀ ਪਾਏ।
ਅਤੇ ਜੀਵਨ ਮੁਕਤਾਂ ਵਾਲੀ ਪਦਵੀ ਜਿਹੜੀ ਹੈ ਉਸ ਨੂੰ ਪਾ ਲਵੇਗਾ। ਜੀਵਨ ਮੁਕਤੀ ਅਵਸਥਾ ਤੈਸਾ ਮਾਨ ਤੈਸਾ ਮਾਨ ਤੈਸਾ ਰੰਗ ਤੈਸਾ ਰਾਜਾਨ, ਉਹ ਜੀਵਨ ਮੁਕਤਾਂ ਵਾਲੀ ਪਦਵੀ ਦੇ ਅਵਸਥਾ ਦੇ ਤਾਂ ਹੀ ਪਾ ਲਵੇਗਾ।
ਰਹਾਉ। ਗੋਬਿੰਦ ਪ੍ਰੀਤ ਸਿਉ ਇਕ ਸਹਿਜ ਉਪਜਿਆ।
ਜਿਨ੍ਹਾਂ ਦੇ ਅੰਦਰ ਗੁਰਾਂ ਦੁਆਰਾ ਗੋਬਿੰਦ ਪਰਮੇਸ਼ਰ ਦੀ ਪ੍ਰੀਤੀ ਹੈ, ਉਹਨਾਂ ਅੰਦਰ ਇੱਕ ਇਹ ਬੜਾ ਭਾਰੀ ਗੁਣ ਹੈ, ਪਰਮੇਸ਼ਰ ਦਾ ਸਹਿਜ ਗਿਆਨ ਉਹਨਾਂ ਦੇ ਅੰਦਰ ਪ੍ਰਗਟ ਹੋ ਗਿਆ ਹੈ।
ਵੇਖ ਜੈਸੀ ਭਗਤ ਬਣੀ।
ਵੇਖੋ ਭਾਈ, ਜਿਹੀ ਜੀ ਭਗਤੀ ਉਹਨਾਂ ਦੀ ਬਣੀ ਹੋਈ ਹੈ, ਹਰ ਵਕਤ ਮਹਾਰਾਜ ਦੇ ਪਰਾਇਣ ਰਹਿੰਦੇ ਹੈ, ਹਰ ਵਕਤ ਉਸੇ ਨੂੰ ਮਨ ਤਨ ਅਰਪ ਕੇ ਉਸੇ ਦੇ ਗੁਣ ਗਾਉਂਦੇ ਹੈ, ਮਨ ਕਰਕੇ ਉਹ ਬਾਣੀ ਕਰਕੇ ਉਸੇ 'ਚ ਲਿਵ ਲਾਈ ਰੱਖਦੇ ਹੈ, ਸਰੀਰ ਕਰਕੇ ਉਸੇ ਦੀ ਜੇ ਹਲ ਵਾਹੁੰਦੇ ਆ ਤਾਂ ਮਹਾਰਾਜ ਦਾ ਹੀ ਵਾਹੁੰਦੇ ਹੈ, ਜੇ ਖੇਤੀ ਕਰਦੇ ਆ ਤਾਂ ਵੀ ਮਹਾਰਾਜ ਦੀ, ਜੇ ਕੋਈ ਝਾੜੂ ਫੇਰਦੇ ਤਾਂ ਗੁਰੂ ਮਹਾਰਾਜ ਦਾ ਫੇਰਦੇ ਹੈ, ਜੇ ਕਰਕੇ ਕੋਈ ਸੇਵਾ ਕਰਦੇ ਤਾਂ ਮਹਾਰਾਜ ਦੀ ਜਾਣ ਕੇ ਕਰਦੇ ਹੈ। ਇਹੀ ਜੀ ਉਹਨਾਂ ਦੀ ਭਗਤੀ ਹੈ। ਇਹ ਮਾਨੋ ਸੁੰਦਰ ਬਣੀ ਬਗੀਚੀ ਬਣੀ ਹੋਈ ਹੈ। ਜਿਸ ਪ੍ਰਕਾਰ ਬਗੀਚੀ ਫੁੱਲ ਖਿੜੇ ਹੁੰਦੇ ਹੈ, ਐ ਸ਼ੁਭ ਗੁਣਾਂ ਦੇ ਫੁੱਲ ਖਿੜੇ ਹੋਏ ਹਨ। ਪ੍ਰੀਤ ਰੂਪੀ ਸਾਧ ਸੰਗਤ ਜੀ ਮੰਜਰੀ ਉਹਨਾਂ ਨੂੰ ਲੱਗੀ ਹੋਈ ਹੈ ਅਤੇ ਗਿਆਨ ਰੂਪੀ ਫਲ ਲੱਗੇ ਹੋਏ ਹੈ। ਐਸੀ ਸੋਹਣੀ ਭਗਤੀ ਦੀ ਬਣੀ ਬਗੀਚੀ ਬਣੀ ਹੋਈ ਹੈ।
ਆਪ ਸੇਤੀ ਆਪ ਖਾਇਆ ਤਾਂ ਮਨ ਨਿਰਮਲ ਹੋਆ।
ਆਪਣੇ ਆਪ ਸੇਤੀ ਆਪਣੇ ਸਰੂਪ ਦੇ ਗਿਆਨ ਦੇ ਸਹਿਤ ਆਪ ਦੇ ਅਭਿਮਾਨ ਨੂੰ ਜਿਨ੍ਹਾਂ ਨੂੰ ਖਾ ਲਿਆ, ਮੇਟ ਲਿਆ ਹੈ, ਆਪਾ ਭਾਵ ਮੇਟ ਲਿਆ ਹੈ, ਆਪਣੇ ਸਰੂਪ ਦੇ ਗਿਆਨ ਦੇ ਸਹਿਤ ਹੋ ਕੇ ਆਪਾ ਭਾਵ ਖਾ ਲਿਆ ਹੈ। ਜਿਨ੍ਹਾਂ ਨੇ ਆਪ ਤੁੰਗ ਪਦ ਦੇ ਲੱਖ ਅਰਥ ਨੂੰ ਸਮਝ ਕੇ ਆਪ ਜੋ ਤਤਪਦ ਦਾ ਲੱਖ ਅਰਥ ਹੈ ਉਸ ਨੂੰ ਖਾਇਆ ਧਾਰਿਆ ਹੈ,
ਤਾਂ ਮਨ ਨਿਰਮਲ ਹੋਆ।
ਤਾਂ ਉਹਨਾਂ ਦਾ ਮਨ ਜਿਹੜੀ ਮਲ ਮੁਖੇ ਪਾਦਕ ਮੈਲ ਸੀ ਇਹ ਤੋਂ ਨਿਰਮਲ ਉਜਲ ਹੋ ਗਿਆ ਹੈ।
ਜੋਤੀ ਜੋਤ ਸਮਈ।
ਫੇਰ ਸਾਧ ਸੰਗਤ ਜੀ ਜੋਤੀ ਸਰੂਪ ਜੋ ਬ੍ਰਹਮ ਅਦਵੈਤ ਆਨੰਦ ਰੂਪ ਹੈ, ਜੋਤ ਜਿਹੜੀ ਪਰਤਕ ਜੋਤ ਹੈ, ਪਰਤੇ ਪਰਤੇ ਸਾਰਿਆਂ ਦੇ ਪ੍ਰਕਾਸ਼ਨ ਵਾਲੀ, ਉਹ ਜੋਤੀ ਸਰੂਪ 'ਚ ਹੀ ਸਮਾ ਗਏ। ਜਿਵੇਂ ਨਦੀਆਂ ਨਾਲੇ ਸਾਰੇ ਸਮੁੰਦਰ 'ਚ ਹੀ ਸਮਾ ਜਾਂਦੇ ਹੈ, ਐ ਵਾਹਿਗੁਰੂ ਜੀ ਪਰਤਕ ਜੋਤ ਸਮਾ ਗਈ ਉਹਨਾਂ ਦੀ।
ਬਿਨ ਭਾਗਾ ਐਸਾ ਸਤਿਗੁਰ ਨਾ ਪਾਈਐ। ਸਮਾਈ।
ਤੁਹਾਡੇ ਸਮਾਈ ਹੈ, ਸਮਈ ਚੰਗਾ।
ਬਿਨ ਭਾਗਾ
ਇਹ ਦੂਆ ਪਾਠ ਸਮਝੋ, ਇੱਥੇ ਸਮਈ ਹੈ ਪਾਠ ਸਰੂਪ ਵਿੱਚ। ਕਰਤਾਰਪੁਰ ਵਾਲਾ ਤੇ ਦਮਦਮੇ ਵਾਲੇ ਆ ਸਰੂਪ ਦਾ ਮਲਾਪ ਆ, ਉਹ ਕਰਕੇ ਲਿਆਂਦਾ, ਇਹ 'ਚ ਵੀ ਸਮਈ ਹੈ।
ਬਿਨ ਭਾਗਾ ਐਸਾ ਸਤਿਗੁਰ ਨਾ ਪਾਈਐ।
ਬਿਨਾਂ ਕਰਮਾਂ ਤੋਂ ਇਹ ਜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਨਾਨਕ ਜੋਤੀ ਸਰੂਪ ਨਹੀਂ ਪਾਈ ਦੇ ਕਿਤੋਂ।
ਜੇ ਲੋਚੈ ਸਭ ਕੋਇ।
ਜੇ ਕਰਕੇ ਪਾਏ ਜਾਂਦੇ ਹੁਣ ਤਾਂ ਸਭ ਕੋਈ ਲੋਚਦਾ ਸੰਸਾਰ, ਸਾਰਿਆਂ ਨੂੰ ਪ੍ਰਾਪਤ ਹੋ ਜਾਣ। ਨਿਸ਼ਕਾਮ ਕਰਮਾਂ ਰੂਪੀ ਭਾਗਾਂ ਤੋਂ ਬਿਨਾਂ ਗੁਰੂ ਸਾਹਿਬ ਦੀ ਪ੍ਰਾਪਤੀ ਨਹੀਂ ਹੁੰਦੀ ਹੈ।
ਕੂੜੈ ਕੀ ਪਾਲ ਵਿੱਚੋਂ ਨਿਕਲੈ।
ਜੇ ਕਰਕੇ ਗੁਰੂ ਸਾਹਿਬ ਦੀ ਸ਼ਰਨ ਲੈ ਲਈਏ, ਜਿਹੜੀ ਝੂਠ ਦੀ ਪਾਲ ਪਲੋਸ ਹੈ ਨਾ, ਹਰ ਵਕਤ ਕੂੜੇ ਸਰੀਰ ਦੀ ਪਾਲਣਾ ਹੀ ਕਰਦੇ ਰਹੀਦਾ। ਹਰ ਵਕਤ ਇਹਨੂੰ ਖਵਾ ਲਿਆ, ਪਿਆ ਲਿਆ, ਚੰਗੀਆਂ ਖੁਸ਼ਬੂਆਂ ਲਾ ਲਈਆਂ, ਚੰਗੇ ਰੰਗਦਾਰ ਵਸਤਰ ਪਹਿਰ ਲਏ। ਇਹ ਜਿਹੜੀ ਪਾਲਣਾ ਪਲੋਸਣਾ ਹੈ ਨਾ, ਇਹ ਪਾਲ ਵੱਟ ਹੈ ਦੇਹ ਮਾਨ ਦੀ। ਇਹ ਜਿਹੜੀ ਵੱਟ ਹੈ, ਪਰਦਾ ਹੈ ਪਰਮੇਸ਼ਰ ਵੱਲੋਂ, ਇਹ ਕੂੜ ਦੀ ਪਾਲ ਵਿੱਚੋਂ ਨਹੀਂ ਨਿਕਲਦੀ ਓਨਾ ਚਿਰ।
ਕੂੜੈ ਕੀ ਪਾਲ ਵਿੱਚੋਂ ਨਿਕਲੈ
ਫਿਰ ਇਹ ਕੂੜ ਦੀ ਜਿਹੜੀ ਪਾਲ ਪਲੋਸ ਹੈ ਨਾ, ਦੇਹ ਦੀ ਪਾਲਣਾ ਪੋਸਣਾ 'ਚ ਹਰ ਵਕਤ ਇਹਦੇ ਹੀ ਲੱਗਾ ਰਹਿੰਦਾ, ਜਿਵੇਂ ਘੋੜੇ ਨੂੰ ਕੋਤਲ ਨੂੰ ਨਹਾਉਂਦਾ ਹੀ ਰਹਿੰਦਾ, ਇਹ ਤਾਂ ਨਿਕਲਦੀ ਹੈ।
ਤਾਂ ਸਦਾ ਸੁਖ ਹੋਇ।
ਕੂੜਾ ਕੀ ਪਾਲ ਵਿੱਚੋਂ ਨਿਕਲੇ, ਜਦੋਂ ਝੂਠ ਦੀ ਪਾਲ ਪਲੋਸ ਵਿੱਚੋਂ ਨਿਕਲ ਜਾਂਦੀ ਹੈ, ਇਹ ਵੀ ਸਰੀਰ ਦਾ ਮਹਾਰਾਜ ਸਾਹਿਬ ਸਾਰਿਆਂ ਦੀ ਪਾਲਣਾ ਕਰਦਾ ਹੈ, ਗਰਭ ਦੇ ਵਿੱਚ ਵੀ ਉਸ ਨੇ ਕੀਤੀ ਹੈ, ਬਾਹਰ ਵੀ ਉਹੀ ਕਰਦਾ ਹੈ। ਇਹ ਕੂੜ ਦੀ ਪਾਲ ਪਲੋਸ ਜਦੋਂ ਵਿੱਚੋਂ ਨਿਕਲ ਜਾਂਦੀ ਹੈ,
ਤਾਂ ਸਦਾ ਸੁਖ ਹੋਏ।
ਫਿਰ ਦੇਹ ਦਾ ਅਧਿਆਸ ਜਾਂਦਾ ਮਿਟ, ਤੇ ਸਦਾ ਰਹਿਣ ਵਾਲਾ ਸੁਖ ਆਤਮ ਆਨੰਦ ਉਸ ਪੁਰਖ ਤਾਈਂ ਪ੍ਰਾਪਤ ਹੁੰਦਾ ਹੈ।
ਨਾਨਕ ਐਸੇ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ।
ਇਹ ਜੋ ਸਤਿਗੁਰੂ ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ ਹੈ, ਜੋ ਪਾਰਬ੍ਰਹਮ ਪਰਮੇਸ਼ਰ ਦਾ ਅਵਤਾਰ ਹੈ, ਗੁਰ ਪਰਮੇਸ਼ਰ ਏਕ ਸਭ ਰਿਹਾ ਸਮਾਇ, ਐਸੇ ਈਸ਼ਰ ਸਰੂਪ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਉਹ ਸੇਵਕ ਬਣ ਕੇ ਕੀ ਹੰਕਾਰ ਕਰੇ, ਜੇ ਮੈਂ ਜੀ ਬੜਾ ਸੇਵਕ ਹਾਂ ਤੁਹਾਡਾ, ਕੀ ਉਹ ਸੇਵਾ ਕਰ ਸਕਦਾ ਹੈ? ਹੰਕਾਰ ਛੱਡਣਾ ਚਾਹੀਦਾ ਹੈ।
ਗੁਰ ਆਗੈ ਜੀਉ ਧਰੇ।
ਜਿਵੇਂ ਪੰਜਾਂ ਪਿਆਰਿਆਂ ਨੂੰ ਗੁਰੂ ਸਾਹਿਬ ਦੇ ਅੱਗੇ ਆਪਦੇ ਸਿਰ ਅਰਪਣ ਦਿੱਤੇ ਸੀ, ਇਉਂ ਗੁਰਾਂ ਦੇ ਅੱਗੇ ਆਪਣੇ ਜੀਵਨ ਨੂੰ ਰੱਖ ਦੇਵੇ। ਗੁਰੂ ਸਾਹਿਬ ਨੂੰ ਆਪਣਾ ਜੀਵ ਪੁਣਾ ਜਿਹੜਾ ਹੰਕਾਰ ਹੈ, ਇਸ ਨੂੰ ਰੱਖ ਦੇਵੇ, ਅਰਪ ਦੇਵੇ।
ਸਤਿਗੁਰ ਕਾ ਭਾਣਾ ਚਿਤ ਕਰੇ।
ਇਹ ਜੀਵ ਕਿਵੇਂ ਆਪਣੇ ਆਪ ਨੂੰ ਅਰਪਣਾ ਕਰੇ ਗੁਰੂ ਦੇ ਅੱਗੇ ਆਏ ਸਿੱਖ, ਤਾਂ ਕਹਿੰਦੇ ਸਤਿਗੁਰੂ ਦਾ ਭਾਣਾ ਚਿੱਤ ਵਿੱਚ ਵਸਾਉਣਾ ਕਰੇ। ਇਉਂ ਨਾ ਕਰੇ ਵੀ ਮੈਂ ਇਸੇ ਪ੍ਰਕਾਰ ਹੀ ਚੰਗਾ ਹਾਂ, ਜਿਵੇਂ ਗੁਰੂ ਸਾਹਿਬ ਦੀ ਰਜ਼ਾ ਹੈ ਉਸੇ ਪ੍ਰਕਾਰ ਚਿੱਤ ਵਿੱਚ ਧਾਰਨ ਕਰੇ, ਮਹਾਰਾਜ ਦੀ ਆਗਿਆ ਵੀ ਚੱਲੇ।
ਸਤਿਗੁਰ ਆਪੇ ਕਿਰਪਾ ਕਰੇ।
ਸਤਿਗੁਰੂ ਸਾਹਿਬ ਜਦੋਂ ਅਧਿਕਾਰੀ ਵੇਖਦੇ ਵੀ ਹੁਣ ਭਾਣਾ ਮੰਨਣ ਵਾਲਾ, ਰਜ਼ਾ ਚੱਲਣ ਵਾਲਾ, ਆਪ ਅੰਤਰਜਾਮੀ ਹੈ ਗੁਰੂ ਸਾਹਿਬ, ਅੰਦਰੋਂ ਹੀ ਆਪ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹਨ।